ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਅੱਜ ਡੀਸੀ ਦਫ਼ਤਰ ਬਰਨਾਲਾ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਡੀਏਪੀ ਖ਼ਾਦ ਦੀ ਕਮੀ ਪੂਰੀ ਕਰਨ ਸੰਬੰਧੀ ਅਤੇ ਫ਼ੇਲ੍ਹ ਸੈਂਪਲਿੰਗ ਦੀ ਜਾਂਚ ਕਰਨ ਦੀ ਮੰਗ ਨੂੰ ਲੈ ਕੇ ਕੀਤਾ ਗਿਆ। ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਜਲਦ ਡੀਏਪੀ ਖ਼ਾਦ ਦੀ ਕਮੀ ਪੂਰੀ ਨਾ ਕੀਤੀ ਗਈ ਤਾਂ ਵੱਡਾ ਸੰਘਰਸ਼ ਕੀਤਾ ਜਾਵੇਗਾ।
ਅੱਜ ਪੰਜਾਬ ਕਮੇਟੀ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਸਾਰੇ ਡੀਸੀ ਸਾਹਿਬਾਨਾਂ ਨੂੰ ਮੈਮੋਰੰਡਮ ਦਿੱਤੇ ਜਾ ਰਹੇ ਆ, ਕਿਉਂਕਿ ਜਿਹੜੇ ਡੀਏਪੀ ਸਾਡੀ ਜਿਹੜੀ ਆਲੂਆਂ ਦੀ ਫਸਲ ਵੀ ਆ ਰਹੀ ਆ ਤੇ ਕਣਕ ਦੀ ਫਸਲ ਵੀ ਬੀਜਣੀ ਆ। ਪਹਿਲਾਂ ਤਾਂ ਸੁਸਾਇਟੀਆਂ 'ਚ ਡੀਏਪੀ ਦੀ ਘਾਟ ਹੈ ਤੇ ਜਿਹੜਾ ਡੀਏਪੀ ਆਇਆ ਗਾ, ਤੁਸੀਂ ਦੇਖਿਆ ਉਹਦੀ ਸੈਂਪਲਿੰਗ ਪਿੱਛੇ ਫੇਲ ਹੋ ਗਈ ਆ ਤੇ ਸੁਸਾਇਟੀਆਂ ਦੇ ਵਿੱਚ ਇਹਨਾਂ ਨੇ ਚਾਈਨਾ ਚੂਨਾ ਤੋਂ ਡੀਏਪੀ ਮੰਗਾ ਕੇ ਕੇਰਾਂ ਧੱਕਤਾ ਕਿਸਾਨਾਂ ਨੂੰ ਤੇ ਉਹ ਮੁੜ ਕੇ ਹਲੇ ਤੱਕ ਆਪਦੀ ਸਥਿਤੀ ਕਲੀਅਰ ਨਹੀਂ ਕਰ ਸਕੀ ਸਰਕਾਰ ਵੀ ਕਿੰਨੇ ਪਰਸੈਂਟ ਡੀਏਪੀ ਡੁਪਲੀਕੇਟ ਆਇਆ, ਕਿੰਨੇ ਪਰਸੈਂਟ ਸਹੀ ਆਇਆ ਗਾ। ਤੇ ਨਾ ਕੋਈ ਕਲੀਨ ਚਿੱਟ ਜਿਹੜੀ ਸਾਡਾ ਮਿਨਿਸਟਰ ਆ ਖੇਤੀਬਾੜੀ, ਖੁੱਡੀਆਂ ਖੇਤੀਬਾੜੀ ਮੰਤਰੀ, ਉਹਦੇ ਵੱਲੋਂ ਦਿੱਤੀ ਗਈ ਆ। ਸੋ ਅਸੀਂ ਤਾਂ ਸਮਝਦੇ ਹਾਂ ਵੀ ਸਰਕਾਰ ਦੀ ਨਲਾਇਕੀ ਆ। ਸਰਕਾਰ ਨੂੰ ਕੋਈ ਖੇਤੀਬਾੜੀ ਨੀਤੀਆਂ ਬਣਾਉਣ ਦੀ ਜਿਹੜੀਆਂ ਗੱਲਾਂ ਕਰਦੀ ਆ, ਪਾਲਿਸੀਆਂ ਲਿਆਉਣ ਦੀਆਂ ਵੀ ਕਿਸਾਨਾਂ ਦੇ ਪੱਖੀ ਲੈ ਕੇ ਆਵਾਂਗੇ। ਪਹਿਲਾਂ ਤਾਂ ਖੇਤੀਬਾੜੀ ਨੀਤੀ ਜਿਹੜੀ ਲਿਆ ਰਹੇ ਆ, ਉਹ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਵਿਚਾਰੀ ਨਹੀਂ ਗਈ, ਕਿਉਂਕਿ ਜਿਹੜੀ ਆਪੋਜੀਸ਼ਨ ਉਹ ਤਾਂ ਦੱਸ ਹੀ ਨਹੀਂ ਰਹੇ ਵੀ ਇਸ ਦੀ ਨੀਤੀ ਕਿਹੜੀ ਲਿਆ ਰਹੇ ਆ, ਕੀ ਇਹਦੇ 'ਚ ਵੀਕ ਆ, ਕੀ ਕਿਸਾਨਾਂ ਦੇ ਹੱਕ 'ਚ ਆ। ਤੇ ਹੁਣ ਜਿਹੜੀ ਡੀਏਪੀ ਦੀ ਪ੍ਰੋਬਲਮ ਆ ਪੂਰੇ ਪੰਜਾਬ ਦੇ ਵਿੱਚ ਬਣੀ ਹੋਈ ਆ। ਆਹ ਰੈਕ ਲੱਗ ਚੁੱਕਿਆ, ਇੱਕ ਇੱਕ ਟਰੱਕ ਇਹ ਸੁਸਾਇਟੀਆਂ ਨੂੰ ਭੇਜ ਰਹੇ ਆ। ਸੋ ਅਸੀਂ ਕਹਿੰਦੇ ਵੀ ਜਿੰਨੇ ਵੀ ਰੈਕ ਲੱਗਣੇ ਆ, ਪਹਿਲਾਂ ਤਾਂ ਬਰਨਾਲੇ 'ਚ, ਸੰਗਰੂਰ 'ਚ ਲੱਗ ਰਿਹਾ, ਇਹਨਾਂ ਨੂੰ ਬਰਨਾਲੇ 'ਚ ਲਿਆਂਦਾ ਜਾਵੇ। ਤੇ ਮੰਗ ਕਰਨਾ ਹੈ ਡੀਸੀ ਸਾਹਿਬ ਨੂੰ ਵੀ ਮੁੱਖ ਮੰਤਰੀ ਦੇ ਨਾਂ ਦੇ ਉੱਤੇ ਮੈਮੋਰੰਡਮ ਆਏ ਜਿਹੜਾ ਲੈ ਕੇ ਆਇਆ, ਲਿਖ ਕੇ ਡੀਸੀ ਦੇ ਰਾਹੀਂ ਦੇਵਾਂਗੇ ਵੀ ਭਾਈ ਡੀਏਪੀ ਦੀ ਘਾਟ ਆ ਜਿਹੜੀ, ਉਹਨੂੰ ਤੁਰੰਤ ਪੂਰਾ ਕੀਤਾ ਜਾਵੇ। ਜੇ ਕਿਸਾਨਾਂ ਦਾ ਸ਼ੋਸ਼ਣ ਹੋਇਆ, ਡੀਏਪੀ ਐਤਕੀ ਨਾ ਪੂਰਾ ਹੋਇਆ ਜਿਹੜੀ ਇਹ ਬਣਾ ਰਹੇ ਹੈ ਕਹਾਣੀ, ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸੜਕਾਂ ਪੂਰੀਆਂ ਬਰਨਾਲੇ ਜ਼ਿਲ੍ਹੇ ਦੀਆਂ ਨਹੀਂ, ਪੂਰੀਆਂ ਪੰਜਾਬ ਦੀਆਂ ਜਾਮ ਕਰਾਂਗੇ ਤੇ ਡੀਏਪੀ ਲਵਾਂਗੇ। ਅਸੀਂ ਆਪਦੀ ਕਣਕ ਦੀ ਫਸਲ ਵੀ ਬੀਜਣੀ ਆ, ਝੋਨਾ ਸਾਡਾ ਪੱਕਣ ਤੇ ਖੜਾ, ਅਸੀਂ ਵਿਹਲੇ ਨਹੀਂ ਗੇ। ਇਹਨਾਂ ਨੂੰ ਦੱਸਣ ਆਏ ਆ ਵੀ ਭਾਈ ਸਾਨੂੰ ਲੋੜ ਆ, 15 ਦਿਨਾਂ ਨੂੰ ਡੀਏਪੀ ਸੁਸਾਇਟੀਆਂ ਦੇ ਵਿੱਚ ਭੇਜੋ।
ਗੁਰਨਾਮ ਸਿੰਘ ਸੀਕਰੀਵਾਲ, ਪ੍ਰਧਾਨ, ਮੀਤ ਪ੍ਰਧਾਨ ਕਾਦੀਆਂ ਪੰਜਾਬ। ਡੀਏਪੀ ਦੀ ਘਾਟ ਦੇ ਸੰਬੰਧੀ ਅਸੀਂ ਚੇਤਾਵਨੀ ਪੱਤਰ ਦੇਣ ਆਏ, ਇੱਕ ਤਰ੍ਹਾਂ ਮੰਗ ਪੱਤਰ ਦੀ ਦੋ ਤਿੰਨ ਵਾਰੀ ਮਿਲ ਚੁੱਕੇ ਹਾਂ ਪਹਿਲਾਂ ਵੀ ਅਸੀਂ। ਤੇ ਜਿਹੜੇ ਡੀਏਪੀ ਦੇ ਸੈਂਪਲ ਨੇ ਉਹ 60% ਫੇਲ ਹੋ ਚੁੱਕੇ ਨੇ ਪਹਿਲਾਂ। ਉਹਦੀ ਕੋਈ ਗਿਣਤੀ ਨਹੀਂ, ਮਿਣਤੀ ਨਹੀਂ ਵੀ ਕਿੰਨੇ ਫੇਲ ਹੋਏ ਨੇ, ਕਿੱਥੇ ਕਿਹੜੀ ਸਟੇਟ 'ਚ ਗਏ ਨੇ। ਵੀ ਉਹਦੇ ਇਹ ਵੀ ਅਸੀਂ ਮੰਗ ਰਹੇ ਹਾਂ ਵੀ ਖਰੜਾ ਦੱਸੋ ਸਾਨੂੰ ਕਿੰਨੇ ਇਹ ਸੈਂਪਲ ਫੇਲ ਹੋਏ ਆ, ਬੋਰੀਆਂ ਕਿੱਥੇ ਨੇ, ਜਿਹੜੇ ਫੇਲ ਹੋਏ ਵੇ ਵਾਪਸ ਕਰਾਏ ਨੇ ਉਹ ਕਿੱਥੇ ਨੇ, ਉਹਦੀ ਗਿਣਤੀ ਕਿੰਨੀ ਆ। ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਗਿਆ, ਡੀਏਪੀ ਡੁਪਲੀਕੇਟ ਪਾ ਵੀ ਰਹੇ ਨੇ, ਵੀ ਉਹਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਝੋਨਾ ਐਡਾ ਐਡਾ ਹੀ ਰਹਿ ਗਿਆ, ਨਿੱਕਾ ਨਿੱਕਾ ਰਹਿ ਗਿਆ। ਇਸ ਕਰਕੇ ਉਹਨਾਂ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ। ਉਹਦੀ ਗਿਣਤੀ ਕੀਤੀ ਜਾਵੇ ਤੇ ਕਿਸਾਨ ਨੂੰ ਮੁਆਵਜ਼ੇ ਦੀ ਮੰਗ ਕਰਦੇ ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ।
ਤੇ ਅਗਲੀ ਗੱਲ ਕਰ ਰਹੇ ਹਾਂ ਵੀ ਜਿਹੜਾ ਡੀਏਪੀ ਆ ਰਿਹਾ, ਆਉਣਾ ਗਾ ਹੁਣ, ਉਹ ਛੇਤੀ ਤੋਂ ਛੇਤੀ ਝੋਨੇ ਵਾਲੇ, ਝੋਨੇ ਦੀ ਥਾਂ 'ਤੇ ਆਪਾਂ ਆਲੂ ਬੀਜਣੇ ਆ, ਟਮਾਟਰ ਮਟਰ ਬੀਜਣੇ ਆ। ਉਹ ਸਾਡੀ ਮੀਟਿੰਗ ਸੀਗੀ ਪੰਜਾਬ ਦੀ ਕਾਦੀਆਂ ਦੀ ਨੇ ਅਸੀਂ 8 ਤਰੀਕ ਦੀ ਲੁਧਿਆਣੇ, ਉਹਦੀ ਵੀ ਸਾਰੇ ਹੁਸ਼ਿਆਰਪੁਰ ਜ਼ਿਲ੍ਹਾ ਜਾਂ ਹੋਰ ਜਲੰਧਰ ਜ਼ਿਲ੍ਹਾ ਨੇ ਮੰਗ ਕੀਤੀ ਆ ਬਹੁਤ ਜ਼ਿਆਦਾ ਵੀ ਸਾਡੀ ਮੰਗ ਉਠਾਓ ਜੀ। ਇਸ ਕਰਕੇ ਅਸੀਂ ਆਲੂ ਲਾਉਣੇ ਆ, ਮਟਰ ਲਾਉਣੇ ਆ, ਟਮਾਟਰ ਲਾਉਣੇ ਆ। ਇਸ ਕਰਕੇ ਸਾਡੇ ਡੀਏਪੀ ਕੰਨੀ ਵੀ ਬਹੁਤ ਘਾਟ ਹੈ, ਕਣਕ ਦੀ ਬਿਜਾਈ ਵੀ ਮੁੱਕ ਦੇ ਨੇੜੇ ਆਈ ਵੀ ਹੈ। ਇਸ ਕਰਕੇ ਸਾਨੂੰ ਭਕਾਈ ਨਾ ਕਰਨੀ ਪਵੇ, ਸਾਡੀ ਕਿਸਾਨਾਂ ਦੀ ਲੁੱਟ ਨਾ ਹੋਈ ਜਾਵੇ। ਜਿਹੜੇ ਕਿਸਾਨ ਨੂੰ ਡੀਏਪੀ ਮਿਲ ਵੀ ਰਿਹਾ, ਚੁਕਾ ਵੀ ਰਹੇ ਨੇ, ਉਹ ਵੀ ਨੈਨੋ ਯੂਰੀਆ ਹੋਰ ਡੁਪਲੀਕੇਟ ਚੀਜ਼ਾਂ ਜਿਹੜੀਆਂ ਨਾਲ ਮੜ ਰਹੇ ਨੇ, ਉਹ ਸਾਡੀ ਲੁੱਟ ਤੋਂ ਬਚਾਇਆ ਜਾਵੇ। ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਧਰਨਾ ਮੰਗ ਪੱਤਰ ਦੇਣਾ ਹੈ।